ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ। ਅੱਜ ਮੈਂ ਤੁਹਾਨੂੰ ਦੱਸਦੀ ਹਾਂ ਜੀ ਕਿਵੇਂ ਬੁਣੀ ਹੋਈ ਪੂਰੀ ਕੋਟੀ ਤਿਆਰ ਵਿੱਚ ਆਪਾਂ ਕਿਵੇਂ ਡਿਜ਼ਾਈਨ ਦਈਏ। ਦੇਖੋ, ਆਪਾਂ ਆਪਣੇ ਆਪ ਕਿਸੇ ਵੀ ਰੰਗ ਦੇ, ਦੇਖੋ, ਕਿਸੇ ਵੀ ਕੋਈ ਵੀ ਰੰਗ ਦਾ ਦੇ ਸਕਦੇ ਆ। ਇਹ ਪਲੇਨ ਹੈ, ਦੇਖੋ, ਬੁਣੀ ਹੋਈ ਹੈ, ਸਿਰਫ 10 ਕੁੰਡੇ ਪੁੱਠੇ ਤੇ 10 ਸਿੱਧੇ, ਉਹਦੇ ਵਿੱਚ ਆਪਾਂ ਨੇ ਡਿਜ਼ਾਈਨ ਦਿੱਤਾ। ਦੇਖੋ, ਬਲੈਕ। ਇਹ ਜਿਹੜੀ ਉੱਨ ਆ, ਇਹ ਸਿੰਪਲ ਲੈਣੀ ਆ ਆਪਾਂ ਨੇ, ਸੂਈ ਧਾਗੇ ਦਾ ਬਣਾਵਾਂਗੇ ਸਿੰਪਲ ਡਿਜ਼ਾਈਨ। ਦੇਖੋ, ਫਿਰ ਇਹ ਤੁਹਾਨੂੰ ਆਪਾਂ ਦੱਸਦੇ ਆ ਹੁਣ ਕਿਸ ਤਰ੍ਹਾਂ ਤਿਆਰ ਕਰਦੇ ਆ। ਰੰਗ ਤੁਸੀਂ ਜਿਹੜਾ ਮਰਜ਼ੀ ਦੇ ਦਿਓ ਇਹਨੂੰ, ਜਿਹੜੇ ਮਰਜ਼ੀ ਡਿਜ਼ਾਈਨ ਦੇ ਵਿੱਚ ਬੂਟੇ ਪਾ ਲਿਓ, ਫੁੱਲ ਬੂਟੇ। ਆ ਦੇਖੋ, ਆਪਾਂ ਕ੍ਰੋਸ ਪਾਵਾਂਗੇ ਤੇ ਗੱਬੇ ਗੱਬੇ ਫਲਾਵਰ ਪਾਵਾਂਗੇ। ਚਲੋ ਫਿਰ ਤੁਹਾਨੂੰ ਦਿਖਾਉਂਦੇ ਆ ਕਿਵੇਂ ਆਪਾਂ ਬਣਾਉਂਦੇ ਆ ਇਹਨੂੰ, ਬੂਟੀ ਨੂੰ ਕਿਵੇਂ ਤਿਆਰ ਕਰੀਏ। ਅੱਜ ਆਪਾਂ ਪਾਵਾਂਗੇ, ਦੇਖੋ, ਕੋਟੀ ਉੱਤੇ ਬੂਟੀਆਂ ਵੀ, ਫਲਾਵਰ ਵੀ। ਬੁਣੀ ਬਣਾਈ ਕੋਟੀ ਉੱਤੇ ਕਿਸ ਤਰ੍ਹਾਂ ਆਪਾਂ ਬੂਟੀਆਂ ਨੂੰ ਤਿਆਰ ਕਰੀਏ। ਦੇਖੋ, ਇਹ ਜਿਹੜੀ ਹੈਗੀ ਆ, ਆਹ ਦੇਖੋ, 10 ਕੁੰਡੇ ਪੁੱਠੇ ਤੇ 10 ਇਹ ਸਿੱਧੇ ਨੇ, ਡੱਬੇ ਬਣੇ ਹੋਏ ਨੇ। ਇਹ ਬੱਚੇ ਦੀ ਇਹ ਕੋਟੀ ਆ, ਚਾਹੇ ਵੱਡੇ ਦੀ ਹੋਵੇ ਚਾਹੇ ਬੱਚੇ ਦੀ। ਇਹਦੇ ਵਿੱਚ ਆਪਾਂ ਬੂਟੀਆਂ ਪਾਵਾਂਗੇ, ਜਿਹੜਾ ਹੁਣ ਅੱਜ ਕੱਲ੍ਹ ਦੇਖੋ ਰਿਵਾਜ ਬਹੁਤ ਆ ਇੱਕਣ ਫੁੱਲ ਬੂਟੀਆਂ ਪਾਉਣ ਦਾ। ਸਿੰਪਲ ਕੋਟੀ ਜਿਵੇਂ ਵਧੀਆ ਨਹੀਂ ਲੱਗਦੀ, ਚਾਹੇ ਵਿੱਚ ਉਹਦੇ ਡਿਜ਼ਾਈਨ ਪਾਇਆ ਹੋਵੇ, ਪਰ ਇਹ ਜ਼ਿਆਦਾ ਉੱਠਦਾ ਡਿਜ਼ਾਈਨ। ਦੇਖੋ, ਇੱਦਾਂ ਦੀਆਂ ਆਪਾਂ ਬੂਟੀਆਂ ਤੁਹਾਨੂੰ ਪਾ ਕੇ ਦਿਖਾਵਾਂਗੇ। ਆ ਦੇਖੋ, ਫਲਾਵਰ ਬਣਿਆ ਪਿਆ ਇਹ, ਆਹ ਵਾਲੀਆਂ ਆਪਾਂ ਨੇ ਬੂਟੀਆਂ ਪਾਈਆਂ। ਇਹ ਤੁਹਾਨੂੰ ਹੁਣ ਆਪਾਂ ਦੱਸਦੇ ਆ ਵੀ ਕਿਸ ਤਰ੍ਹਾਂ ਇਹ ਪਾਈਆਂ ਜਾਂਦੀਆਂ। ਚਲੋ ਹੁਣ ਆਪਾਂ ਪਾਉਂਦੇ ਹਾਂ ਇਹਨੂੰ। ਕੋਟੀ ਆਪਾਂ ਨੇ ਇੱਦਾਂ ਬੁਣੀ ਹੋਈ ਹੈ, ਪਿੱਛੇ ਨਹੀਂ ਆਪਾਂ ਨੇ ਪਾਉਣੀ, ਸਿਰਫ ਮੂਹਰੇ ਮੂਹਰੇ ਡਿਜ਼ਾਈਨ ਪਾਵਾਂਗੇ, ਮੂਹਰੇ ਮੂਹਰੇ ਫਲਾਵਰ ਪਾਵਾਂਗੇ। ਇਹਦੇ ਵਿੱਚ ਆ ਦੋ ਡੱਬੀਆਂ ਦੇ ਵਿੱਚ ਗੱਬੇ ਗੱਬੇ ਆਪਾਂ ਫਲਾਵਰ ਪਾਵਾਂਗੇ ਆ ਪਲੇਨ ਡੱਬਿਆਂ ਦੇ ਵਿੱਚ, ਤੇ ਸਾਈਡਾਂ ਤੇ ਆਪਾਂ ਕ੍ਰੋਸ ਦੇ ਨਿਸ਼ਾਨ ਲਗਾਵਾਂਗੇ। ਇਹ ਆਪਾਂ ਨੇ ਬਲੈਕ ਰੰਗ ਦਾ, ਦੇਖੋ, ਇਹ ਜਿਹੜੀ ਆਪਾਂ ਨੇ ਪਸ਼ਮ ਲੱਤੀ ਆ, ਇਹ ਸਿੰਪਲ ਆ ਜੀ, ਇਹ ਬਟਮੀ। ਦੂਜੀ ਇਹਦੇ ਵਿੱਚ ਨਾ ਸੂਈ ਵਿੱਚ ਨੂੰ ਲੰਘਦੀ ਨਹੀਂ ਸੀ ਹੈਗੀ। ਆ ਦੇਖੋ, ਬਟਮੀ ਆ ਇਹ। ਜਿਹੜੀ ਇਹ ਤਿੰਨ ਪਲਾਈ ਦੀ ਸੀਗੀ, ਇਹ ਸੂਈ ਵਿੱਚ ਨੂੰ ਲੰਘਦੀ ਨਹੀਂ ਸੀ। ਪਹਿਲਾਂ ਆਪਾਂ ਨੇ ਇਹਦੇ ਨਾਲ ਡਿਜ਼ਾਈਨ ਦੇਣਾ ਸੀਗਾ, ਹੁਣ ਆਪਾਂ ਸਿੰਪਲ ਨਾਲ ਹੀ ਦੇਣ ਲੱਗੇ ਹਾਂ। ਦੇਖੋ, ਹੁਣ ਆਪਾਂ ਇਸ ਤਰ੍ਹਾਂ ਦਾ ਤੁਹਾਨੂੰ ਬੂਟਾ ਪਾ ਕੇ ਦਿਖਾਉਂਦੇ ਹਾਂ ਕਿਵੇਂ ਆਪਾਂ ਨੇ ਬਣਾਇਆ ਇਹ। ਪਹਿਲਾ ਟਾਂਕਾ ਆਪਾਂ ਨੇ ਐਂ ਭਰਨਾ ਇਹਦੇ ਵਿੱਚ ਨੂੰ, ਕਿਉਂਕਿ ਗੱਠ ਵਿੱਚ ਨੂੰ ਲੰਘ ਜਾਂਦੀ। ਥੱਲੇ ਤੋਂ ਆਪਾਂ ਨੇ ਗੱਠ ਦਿੱਤੇ ਹੋਏ ਧਾਗੇ ਦੇ ਵਿੱਚ ਨੂੰ ਲੰਘਾਉਣੇ। ਦੇਖੋ ਸੂਈ।
ਫਿਰ ਇੱਥੇ ਤੋਂ ਹੀ ਆਪਾਂ ਨੇ ਆਹ ਹੁਣ ਇਹਦੇ ਸੰਗਲੀ ਤੋਪਾ ਪਾਵਾਂਗੇ ਆਪਾਂ ਇਹਦਾ। ਸੈਂਟਰ 'ਚੋਂ ਲੱਤਾ ਬਿਲਕੁਲ ਆਪਾਂ ਨੇ, ਜਿਹੜਾ ਚੌਰਸ ਡੱਬਾ ਬਣਿਆ ਹੋਇਆ। ਫਿਰ ਆਪਾਂ ਨੇ ਇੱਥੇ ਨੂੰ ਕੱਢ ਲੈਣੀ ਸੂਈ, ਦੇਖੋ ਨੀਚੇ ਨੂੰ। ਆਹ ਥੋੜ੍ਹਾ ਜਿਹਾ ਢਿੱਲਾ ਹੀ ਰੱਖਣਾ। ਦੋ ਪਾ ਲਏ ਆਪਾਂ ਨੇ ਸੰਗਲੀ ਤੋਪੇ। ਹੁਣ ਆਪਾਂ ਬਣਾਵਾਂਗੇ ਸਾਈਡ ਵਾਲੀਆਂ ਪੱਤੀਆਂ। ਹੁਣ ਆਪਾਂ ਇੱਧਰ ਨੂੰ ਵੀ ਸਾਈਡ ਵਾਲੀ ਪੱਤੀਆਂ ਬਣਾ ਲਾਂਗੇ ਦੋਨੇ। ਇਹ ਦੇਖੋ, ਹੁਣ ਇਹਨੂੰ ਆਪਾਂ ਉਰੇ ਨੂੰ ਕੱਢਾਂਗੇ। ਥੋੜ੍ਹੇ ਜਿਹੇ ਢਿੱਲੀਆਂ ਹੀ ਰੱਖਿਓ ਇਹ। ਹੁਣ ਜਿਹੜਾ ਆਪਾਂ ਨੇ ਸਭ ਤੋਂ ਉੱਪਰ ਸੰਗਲੀ ਤੋਪਾ ਪਾਇਆ ਸੀਗਾ, ਇਹਦੇ ਵਿੱਚ ਨੂੰ ਕੱਢਣੀ ਆ ਆਪਾਂ ਨੇ। ਆਹ ਦੇਖੋ, ਹੁਣ ਇਹਦੇ ਵਿੱਚ ਨੂੰ ਆਪਾਂ ਨੇ ਆਹ ਸੂਈ ਹੈ ਜਿਹੜੀ, ਇਹਦਾ ਪੁੱਠਾ ਪਾਸਾ ਕਰ ਲੈਣਾ, ਸਿੱਧੇ ਪਾਸੇ ਨਾਲ ਨਹੀਂ ਕਰਨਾ। ਹੁਣ ਆਪਾਂ ਨੇ ਇਹਦੇ ਵਿੱਚ ਨੂੰ ਸੰਗਲੀ ਬਣਾਈ ਜਾਣੀ ਹੈ। ਦੇਖੋ, ਤਿੰਨ ਆਪਾਂ ਨੇ ਇੱਕ ਪਾਸੇ ਨੂੰ ਕੱਢ ਲਈਆਂ, ਤਿੰਨ ਇੱਧਰਲੀ ਸਾਈਡ ਨੂੰ ਕੱਢਣੀਆਂ। ਹੁਣ ਤੁਹਾਨੂੰ ਆਪਾਂ ਕੋਲ ਤੇ ਕਰਕੇ ਦਿਖਾਉਣੀ ਆ। ਦੇਖੋ, ਆ ਦੇਖੋ ਕਿੰਨਾ ਵਧੀਆ ਫਲਾਵਰ ਬਣ ਗਿਆ। ਹੁਣ ਇਹਨੂੰ ਆਪਾਂ ਨੇ ਨੀਚੇ ਨੂੰ ਕੱਢ ਦੇਣਾ ਜਦੋਂ ਫਲਾਵਰ ਬਣ ਗਿਆ। ਦੇਖੋ, ਦੋ ਬਣੇ ਹੋਏ ਨੇ, ਇੱਕ ਆਹ, ਇੱਕ ਆਹ। ਬਹੁਤ ਸੋਹਣੀ ਲੱਗੂਗੀ ਕੋਟੀ ਬਣਨ ਤੋਂ ਬਾਅਦ, ਇਸ ਤਰ੍ਹਾਂ ਲੱਗੂਗੀ ਜਿਸ ਤਰ੍ਹਾਂ ਰੈਡੀਮੇਡ ਹੋਵੇ। ਫੁੱਲ ਬੂਟੀਆਂ ਬਹੁਤ ਸੋਹਣੀਆਂ ਲੱਗਦੀਆਂ ਪਾਈਆਂ ਹੋਈਆਂ। ਬੁਣੀ ਹੋਈ ਕੋਟੀ ਹੈ ਇਹ, ਹੱਥੀਂ ਬੁਣੀ ਆ ਆਪਾਂ ਨੇ। ਜਿਹੜਾ ਆਹ ਵਾਲਾ ਖਾਨਾ ਹੁਣ ਇਹਦੇ ਵਿੱਚ ਆਪਾਂ ਕ੍ਰੋਸ ਬਣਾਵਾਂਗੇ, ਜਿਵੇਂ ਆ ਬਣਾਏ ਹੋਏ ਨੇ। ਇਹ ਵੀ ਤੁਹਾਨੂੰ ਦੱਸਦੇ ਆਪਾਂ ਕਿਵੇਂ ਬਣਾਏ ਆ। ਇੱਥੇ ਤੋਂ ਆਪਾਂ ਲੈ ਲਾਂਗੇ ਇੱਦਾਂ। ਦੇਖੋ, ਆਪਾਂ ਬਣਾ ਰਹੇ ਹਾਂ ਹੁਣ ਕ੍ਰੋਸ। ਆ ਦੇਖੋ, ਇਹ ਆਪਾਂ ਨੇ ਕ੍ਰੋਸ ਹੀ ਬਣਾਉਣੀ ਆ। ਇਹ ਭੈਣਾਂ ਦੇ ਬਹੁਤ ਕੰਮ ਆਊਗੀ, ਕਿਉਂਕਿ ਪਲੇਨ ਕੋਟੀਆਂ ਦੇ ਉੱਤੇ ਡਿਜ਼ਾਈਨ ਬਣੇ ਹੋਏ ਬਹੁਤ ਸੋਹਣੇ ਲੱਗਦੇ ਆ। ਲਓ ਜੀ, ਬਣ ਗਿਆ ਆਪਣਾ। ਇਹ ਅੱਗੇ ਆਪਾਂ ਚਾਦਰਾਂ ਪਰ ਵੀ ਬਹੁਤ ਕੱਢਦੇ ਹੁੰਦੇ ਸੀਗੇ, ਚਾਦਰਾਂ ਤੇ ਦੁਪੱਟਿਆਂ ਤੇ ਵੀ ਸੀਗੇ ਕਢਾਈ ਇਹ ਹੁੰਦੀ ਸੀਗੀ। ਦੇਖੋ, ਹੁਣ ਆਪਾਂ ਗੱਬੇ ਗੱਬੇ ਇਹਦੇ ਫਲਾਵਰ ਪਾ ਦਾਂਗੇ, ਸਾਈਡਾਂ ਤੇ ਆਪਾਂ ਕ੍ਰੋਸ ਬਣਾਵਾਂਗੇ।
ਇਹਨਾਂ ਨੂੰ ਥੋੜ੍ਹਾ ਜਿਹਾ ਢਿੱਲਾ ਹੀ ਰੱਖਣਾ, ਟਾਈਟ ਨਹੀਂ ਕਰਨਾ ਬਾਹਲਾ। ਦੇਖੋ, ਕੋਈ ਕੋਈ ਮੇਰੇ ਤੇ ਖਿੱਚ ਵੀ ਹੋ ਜਾਂਦਾ। ਇਹ ਬਹੁਤ ਸੌਖੀ ਹੈ ਤਰੀਕੇ ਨਾਲ ਇਹ ਫਲਾਵਰ ਬਣ ਜਾਂਦੇ ਆ, ਕੋਈ ਬਾਹਲਾ ਟਾਈਮ ਵੀ ਨਹੀਂ ਲੱਗਦਾ ਹੈਗਾ ਇਹਨਾਂ ਨੂੰ ਬਣਾਉਣ 'ਚ। ਰੰਗ ਤੁਸੀਂ ਜਿਹੜਾ ਮਰਜ਼ੀ ਵਰਤ ਸਕਦੇ ਆ, ਚਾਹੇ ਕਿਸੇ ਵੀ ਰੰਗ ਦੀ ਹੈ, ਜਿਹੜਾ ਤੁਹਾਨੂੰ ਰੰਗ ਉੱਠਦਾ ਫਲਾਵਰ 'ਚ ਉਹ ਰੰਗ ਦਾ ਤੁਸੀਂ ਪਾ ਲਓ। ਬੂਟੀਆਂ ਵਿੱਚ ਬਹੁਤ ਸੋਹਣੀਆਂ ਲੱਗਦੀਆਂ ਨੇ, ਖਾਸ ਕਰਕੇ ਬੱਚਿਆਂ ਦੇ ਤਾਂ ਬਹੁਤ ਜ਼ਿਆਦਾ ਵਧੀਆ ਲੱਗਦੀ। ਵੈਸੇ ਤਾਂ ਹੁਣ ਅੱਜ ਕੱਲ੍ਹ ਤਾਂ ਰਿਵਾਜ਼ ਹੈ ਜੀ, ਵੱਡੇ ਵੀ ਪਾਉਂਦੇ ਨੇ ਇਹ ਫਲਾਵਰ। ਨਾਲੇ ਦੇਖੋ ਸਿੰਪਲ ਆ, ਨਾਲੇ ਕਿੰਨੀ ਸੋਹਣੀ ਬਣਦੀ ਹੈ।
ਆਹ ਦੇਖੋ ਜੀ, ਹੁਣ ਪੂਰੀ ਤਰ੍ਹਾਂ ਆਪਾਂ ਨੇ ਡਿਜ਼ਾਈਨ ਪੂਰਾ ਕਰ ਲਿਆ। ਵਿੱਚ ਵਿੱਚ ਆਪਾਂ ਨੇ ਫਲਾਵਰ ਬਣਾਏ ਆ। ਦੇਖੋ, ਤੁਹਾਨੂੰ ਪੂਰੀ ਕੋਲ ਤੇ ਦਿਖਾਈਏ, ਕਿਉਂਕਿ ਬਲੈਕ ਰੰਗ ਕਰਕੇ ਥੋੜ੍ਹੇ ਜਿਹੇ ਘੱਟ ਦਿਖਦੇ ਆ। ਬਲੈਕ ਆ, ਇਹ ਰੰਗ ਵੀ ਪ੍ਰੋਪਰ ਨਹੀਂ ਆ ਰਿਹਾ ਹੈਗਾ। ਪਿਸਤਾ ਜਿਹਾ ਰੰਗ ਹੈ ਇਹ ਕੋਟੀ ਦਾ, ਇਹ ਵੀ ਦੇਖੋ ਘੱਟੇ ਆ ਰਹੇ। ਆਲੇ ਦੁਆਲੇ ਆਪਾਂ ਨੇ ਕ੍ਰੋਸ ਦੇ ਨਿਸ਼ਾਨ ਬਣਾਤੇ, ਵਿੱਚ ਆਪਾਂ ਨੇ ਡਿਜ਼ਾਈਨ ਦੇ ਦਿੱਤਾ। ਦੇਖੋ ਫਲਾਵਰ ਦਾ, ਕਿੰਨੀ ਸੋਹਣੀ ਬਣ ਬਣ ਕੇ ਲੱਗਦੀ ਹੈ ਤਿਆਰ ਹੋਈ। ਦੇਖੋ, ਬਹੁਤ ਵਧੀਆ ਬਣੀ ਆ। ਤੁਸੀਂ ਵੀ ਇਸੇ ਤਰੀਕੇ ਨਾਲ ਆਪਣੀ ਕੋਟੀਆਂ ਨੂੰ ਡਿਜ਼ਾਈਨ ਦਿਓ, ਨਵੀਂ ਨਵੀਂ ਦੇਖੋ ਲੁੱਕ ਨਿਕਲ ਕੇ ਆਉਂਦੀ, ਕਿੰਨੀ ਵਧੀਆ ਲੱਗਦੀ ਵੀ ਇੱਦਾਂ ਜਿੱਦਾਂ ਰੈਡੀਮੇਡ ਹੋਵੇ। ਇਹ ਨਹੀਂ ਲੱਗਦੀ ਹੈਗੀ ਵੀ ਆਪਣੇ ਹੱਥੀਂ ਬੁਣੀ ਹੈ। ਕੋਟੀ 'ਚ ਨਿੱਘ ਬਹੁਤ ਆਉਂਦਾ, ਕਿਉਂਕਿ ਇਹ ਤਿੰਨ ਪਲਾਈ ਦੀ ਹੈ। ਦੇਖੋ ਉੱਨ ਵੀ, ਇਹ ਵੀ ਤੁਹਾਨੂੰ ਦਿਖਾ ਦਿੰਦੀ ਮੈਂ ਕਿਸ ਤਰ੍ਹਾਂ ਦੀ ਹੁੰਦੀ ਆ। ਦੇਖੋ, ਗੋਲੇ ਜਿਹੇ ਆਉਂਦੀ ਆ। ਇਹ ਰੈੱਡ ਰੰਗ 'ਚ, ਇਹਦੇ ਨਾਲ ਦੀ ਵੀ ਸੀਗੀ, ਇੱਦਾਂ ਦੀ ਆਉਂਦੀ। ਇਹ ਸੋਫਟ ਵੀ ਬਹੁਤ ਹੁੰਦੀ ਹੈ, ਇਹਦੇ ਪਰ ਗੋਲੀ ਵੀ ਬਿਲਕੁਲ ਨਹੀਂ ਆਉਂਦੀ ਹੈਗੀ। ਇਹ ਵਾਲੀ ਉੱਨ 'ਤੇ ਬਿਲਕੁਲ ਸੋਫਟ ਆ, ਚਾਹੇ ਬੱਚੇ ਪਾਓ, ਬਜ਼ੁਰਗ ਪਾਓ, ਜਿਹੜੇ ਮਰਜ਼ੀ ਪਾਓ, ਨੌਜਵਾਨ। ਕਿੰਨੀ ਸੋਹਣੀ ਦੇਖੋ। ਬਾਹਾਂ ਆਪਾਂ ਸਿੰਪਲੇ ਰੱਖਾਂਗੇ, ਪਿਛਲੇ ਪਾਸੇ ਵੀ ਆਪਾਂ ਦੇਖੋ ਉਹੀ ਰੱਖਾਂਗੇ ਪਲੇਨ। ਆ ਦੇਖੋ ਕ੍ਰੋਸ, ਬਹੁਤ ਵਧੀਆ ਬੁਣੀ ਹੋਈ ਹੈ ਕੋਟੀ। ਤੁਸੀਂ ਆਪਣੀ ਸਕੀਵੀ ਦੇ ਵਿੱਚ ਪਾ ਸਕਦੇ ਆ, ਸਕੀਵੀਆਂ 'ਚ, ਕੋਟੀਆਂ 'ਚ, ਜਿਹਦੇ ਵਿੱਚ ਮਰਜ਼ੀ ਇਹ ਡਿਜ਼ਾਈਨ ਪਾ ਸਕਦੇ ਆ। ਜਿਹੜੇ ਸਾਡੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ ਜੀ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ ਜੀ। ਮਿਲਦੇ ਆ ਨੈਕਸਟ ਵੀਡੀਓ ਦੇ ਨਾਲ। ਧੰਨਵਾਦ ਜੀ।